ਛਾਂ ਵੀ ਨਹੀਂ ਹੈਗੀ ਕਿਤੇ ਹੁਣ ਤਾਂ। ਆਹ ਇੱਕ ਨਿੱਕਾ ਜਿਹਾ ਦਰਖਤ ਹੈ, ਛਾਂ ਦਾ ਬੜਾ ਪੰਗਾ ਪਿਆ ਭੈਣ। ਲੋਕ ਦਰਖਤ ਪੱਟੀ ਜਾਂਦੇ ਨੇ, ਵੱਢੀ ਜਾਂਦੇ ਨੇ, ਸੜਕਾਂ ਤੇ ਕਿਤੇ ਦਰਖਤ ਵੀ ਨਹੀਂ ਹੋਣ। ਲੋਕੋ, ਪਾਣੀ ਤਾਂ ਡੂੰਘੇ ਹੋਈ ਜਾਂਦੇ ਨੇ, ਪਾਣੀ ਬਿਨਾਂ ਤਾਂ ਮਰੋਗੇ ਮਰੋਗੇ, ਛਾਂ ਬਿਨਾਂ ਵੀ ਮਰੋਗੇ। ਏਸੀ ਲਵਾਈ ਜਾਂਦੇ ਆ, ਦਿਨੋਂ ਦਿਨ ਦਰਖਤ ਪੱਟੀ ਜਾਂਦੇ ਆ, ਲਾਉਂਦਾ ਕੋਈ ਹੈ ਨਹੀਂ। ਉਹ ਬੰਟੀ ਹੋਰਾਂ ਨੇ ਲਾਏ ਸੀ ਚਾਰ ਦਰਖਤ ਸੜਕ ਤੇ, ਉਹ ਵੀ ਪੱਟ ਤੇ ਮੇਰੇ ਸਾਲੇ, ਦਰਖਤ ਵੀ ਨਹੀਂ ਕੋਈ ਹੋਣ ਦਿੰਦੇ। ਆਏ ਹਾਏ ਹਾਏ ਹਾਏ, ਬੜਾ ਵੀ ਮੈਂ ਚੋ ਧੁੱਪ ਹੀ, 45 ਡਿਗਰੀ ਤਾਪਮਾਨ ਹੈ। ਆਏ ਹਾਏ ਹਾਏ, ਬੜੀ ਗਰਮੀ ਆ ਗਈ, ਬੜੀ ਗਰਮੀ। ਇਹ ਮੂਤ ਕਰੀਏ ਥੋੜਾ ਜਿਹਾ ਪਹਿਲਾਂ ਤਾਂ। ਛਾਂ 'ਚ ਕਾਹਨੂੰ ਮੂਤਣਾ ਦਰਖਤ ਥੱਲੇ, ਕਹਿੰਦੇ ਛਾਂ 'ਚ ਨਹੀਂ ਮੂਤੀਦਾ ਹੁੰਦਾ। ਇਹ ਮੂਤ ਮਾੜਾ ਜਿਹਾ। ਇਹ ਆਊਗਾ ਭੂਰਾ, ਇਹ ਪੁੱਤ ਦਾ ਗਰਮੀ 'ਚ ਆਉਂਦਾ ਕਿਹੜਾ ਹੈਗਾ।
ਮਸਾਂ ਆਇਆ ਭੈਣ ਦਾ, ਨਾਲ ਆਉਂਦਾ ਮੂਤ ਕਿਹੜਾ ਭੈਣ ਦਾ।
ਉਹ ਬਹਿ ਕੇ ਮੂਤ ਲਿਆ ਕਰੋ, ਬਹਿ ਕੇ।
ਓਏ ਬੈਠਣ ਨੂੰ ਇਹਦੇ ਨਾਲ ਕਿਹੜਾ ਤੈਨੂੰ ਭੁਚਾਲ ਆਉਂਦਾ ਹੈ? ਤੇਰੇ ਕੀ ਸਿਰ 'ਚ ਧਾਰ ਪੈਂਦੀ ਆ, ਤੂੰ ਲੰਘ ਜਾ। ਬਹਿ ਕੇ ਮੂਤ ਲਿਆ ਕਰੋ, ਪਤਾ ਹੈ ਸਾਨੂੰ ਨਹੀਂ ਬੈਠਿਆ ਜਾਂਦਾ ਮੈਥੋਂ, ਮੇਰੇ ਪੋਤੇ ਦਾ ਲੱਤ ਜੀ ਖਰਾਬ ਹੈ ਮੇਰੀ। ਰਿਆਂ ਦੇਣ ਵਾਲੇ ਬਾਹਲੇ ਆਉਂਦੇ ਨੇ, ਦਰਖਤ ਨਾ ਲਾਇਓ ਕੋਈ। ਬਸ ਐਂ ਰਿਆਂ ਦੇਈ ਚੱਲਿਆ ਕਰੋ ਕੱਲੀਆਂ, ਬਹਿ ਕੇ ਮੂਤ ਲਾ, ਖੜ ਕੇ ਮੂਤ ਲਾ। ਕੂਲਿੱਪ ਲਾਈਏ ਮੈਂ ਤਾਂ ਪਹਿਲਾਂ ਤਾਂ। ਆਹ। ਕੂਲਿੱਪ ਲਾਓ, ਗਰਮੀ ਦੂਰ ਭਜਾਓ। ਓਏ ਉਰੇ ਆ ਓਏ ਜਵਾਕੜਿਆ ਜਿਹਾ, ਕਿਹਦਾ ਤੂੰ?
ਮੈਂ ਤਾਂ ਜੀ ਪ੍ਰਵਾਸੀ ਆ ਜੀ।
ਅੱਛਾ, ਬਾਹਰੋਂ ਆਇਆ?
ਹਾਂ, ਬਾਹਰੋਂ ਆਇਆ ਜੀ।
ਅੱਛਾ, ਜੀਰੀ ਜੂਰੀ ਲਾਉਣੇ ਫਿਰ ਕਿਸੇ
ਹਾਂ, ਦੇ, ਹੈਂ? ਜੀਰੀ ਲਾਉਣ ਆਇਆ ਸਰਦਾਰ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਹੋਰ ਫਿਰ ਕੂਲਿੱਪ ਖਾ ਲਾ।
ਨਾ ਬਸ, ਇਹਦਾ ਗੰਦਾ ਨਸ਼ਾ ਜੀ।
ਆਹਾ ਗੰਦਾ ਨਸ਼ਾ ਹੈ?
ਹਾਂਜੀ, 10-20 ਰੁਪਏ ਦੇ ਦਿਓ ਜੀ, ਊਂ ਠੰਡਾ ਠੰਡਾ ਪੀ ਲਾਂਗੇ।
ਉਹ 10-20 ਰੁਪਏ ਨਹੀਂ ਹੈਗੇ, ਪੈਸੇ ਕਿਤੇ ਝਾੜਾਂ ਨਾਲ ਲੱਗਦੇ ਨੇ ਭੈਣ ਚੋ, ਕਮਾਉਣੇ ਪਤਾ ਕਿੰਨੇ ਔਖੇ ਨੇਗੇ। ਹੁਣ ਤੈਨੂੰ ਪਤਾ ਹੀ ਹੈ ਗਰਮੀਆਂ, ਜੀਰੀ ਲਾਉਣੇ ਹੋ ਤੁਸੀਂ, ਕਿੰਨੀ ਗਰਮੀ ਦੇ ਵਿੱਚ ਜੀਰੀ ਲਾਉਣੀ ਔਖੀ ਹੈ, ਪੈਸੇ ਕਮਾਉਣੇ ਬਹੁਤ ਔਖੇ ਨੇ। ਆਹ ਲੈ ਕੂਲਿੱਪ ਜੇ
ਨਾ, ਨਾ, ਇਹ ਤਾਂ ਗੰਦਾ ਨਸ਼ਾ ਜੀ, ਮੈਂ ਨਹੀਂ ਕਰਦਾ ਜੀ।
ਕਿਉਂ?
ਹੋਰ ਜੀ, ਮੇਰੀ 18 ਸਾਲ ਜੀ।
ਕਿੰਨੀ ਉਮਰ ਹੋ ਗਈ ਤੇਰੀ? 18 ਸਾਲ ਦੀ?
ਹੋਰ ਜੀ।
ਫਿਰ ਇਦੂੰ ਬਾਅਦ ਚ ਕਦੋਂ ਖਾਣੇ ਗਿੱਝੇਂਗਾ ਤੂੰ? ਹੁਣ ਤਾਂ ਇਹ ਤੇਰੇ ਵਰਗੇ ਮੁੰਡੇ ਤਾਂ ਦੋ ਦੋ ਲਾਉਂਦੇ, ਇੱਕ ਇੱਧਰ, ਇੱਕ ਇੱਧਰ ਬੁੱਲ੍ਹਾਂ ਥੱਲੇ। ਲਾਇਆ ਕਰ, ਇਹ ਤਾਂ ਚੰਗਾ, ਖਾ ਕੇ ਨਾ ਇਹ ਤੀਆਂ ਵਾਂਗੂ ਜੀਰੀ ਜੂਰੀ ਦਾ ਦੇਖੀਂ ਫਾਂਟਾਂ ਲੱਗਦੀਆਂ, ਫਿਰ ਤੂੰ ਇੱਕ ਵਾਰੀ ਢਾਈ ਦਾ ਸਰ੍ਹਾਣਾ ਬੁੱਲ੍ਹਾਂ ਥੱਲੇ ਰੱਖ ਕੇ ਤਾਂ ਦੇਖ। ਅੱਛਾ, ਇਹਦੇ ਨਾਲ ਜਾੜ ਦਾ ਕੈਂਸਰ ਹੋ ਜਾਂਦਾ ਹੈ?
ਹੋਰ ਜੀ, ਮੇਰਾ ਬਾਪੂ ਕਹਿੰਦਾ ਹੁੰਦਾ ਜੀ, ਇਹਨਾਂ ਨਾਲੋਂ ਚੰਗੇ ਨਸ਼ੇ ਤਾਂ ਫੀਮ ਭੁੱਕੀ ਆ ਜੀ।
ਫੀਮ ਤੇ ਭੁੱਕੀ ਇਹਦੇ ਨਾਲੋਂ ਚੰਗੀ ਆ। ਮੈਂ ਕਹਿੰਦਾ ਯਾਰ, ਜਿਹੜੇ ਆ ਸਿਗਨੇਚਰ ਨੇਗੇ, ਜੀਭ ਵਾਲੀਆਂ ਗੋਲੀਆਂ ਨੇਗੀਆਂ, ਜਾਂ ਫਿਰ ਚਿੱਟਾ ਚੁੱਟਾ, ਮੈਂ ਕਹਿੰਦਾ ਵੀ ਉਹ ਚੰਗਾ ਹੋਊਗਾ।
ਨਾ ਨਾ ਜੀ, ਉਹ ਤਾਂ ਗੰਦੇ ਨੇ ਜੀ ਨਸ਼ੇ।
ਜੇ ਉਹ ਗੰਦੇ ਹੁੰਦੇ ਸਾਲਿਆ, ਫਿਰ ਸਾਡੀਆਂ ਸਰਕਾਰਾਂ ਕਾਹਨੂੰ ਉਹ ਕਰਦੀਆਂ, ਬੰਦ ਨਾ ਕਰਾ ਦਿੰਦੀਆਂ ਉਹਨਾਂ ਨੂੰ? ਥਾਂ ਥਾਂ ਤੇ ਕੂਲਿਪ ਦੇ ਖੋਖੇ ਖੁੱਲ੍ਹੇ ਪਏ ਨੇ, ਬੀੜੀਆਂ ਸਿਗਰਟਾਂ ਦੇ ਖੋਖੇ ਖੁੱਲ੍ਹੇ ਪਏ। ਹੁਣ ਸਰੇਆਮ ਚਿੱਟਾ ਵਿਕਦਾ, ਸਰੇਆਮ ਕੈਪਸੂਲ ਵਿਕਦੇ ਆ, ਮੁੰਡੇ ਟੀਕੇ ਲਾਉਂਦੇ ਨੇ, ਮੌਜਾਂ ਕਰਦੇ ਨੇ। ਜੇ ਕਿਤੇ ਇਹ ਨਸ਼ੇ ਮਾੜੇ ਹੁੰਦੇ ਤਾਂ ਸਰਕਾਰਾਂ ਬੰਦ ਕਰਾ ਦਿੰਦੀਆਂ। ਨਿੱਕਾ ਜਿਹਾ ਟੀਟਣਾ ਜਿਹਾ ਤੂੰ ਹੈਗਾ ਗਾ, ਰਿਆਂ ਦੇਈ ਜਾਂਦਾ ਮੈਨੂੰ। ਵਾਸਤੇ ਨੇ ਕਹਿ ਦਿੰਦੀਆਂ ਵੀ ਚੱਲ ਲਾ ਲਓ ਭਾਈ ਦੋ ਦੋ ਵਿੱਘੇ, ਵੀ ਫੀਮ ਭੁੱਕੀ ਚੰਗੇ। ਮਾੜੇ ਨਸ਼ੇ ਤਾਂ ਫੀਮ ਭੁੱਕੀ ਐ, ਤੈਨੂੰ ਪਤਾ ਹੀ ਨਹੀਂ ਹਲੇ।
ਉਹ ਤਾਂ ਚੰਗੇ ਨਸ਼ੇ ਨੇ ਜੀ ਹਲੇ। ਇਹਨਾਂ ਨਾਲ ਤਾਂ ਬਹੁਤ ਬਿਮਾਰੀਆਂ ਹੁੰਦੀਆਂ ਨੇ ਜੀ, ਬੰਦੇ ਮਰਦੇ ਨੇ ਜੀ ਚਿੱਟੇ ਨਾਲ ਤਾਂ ਜੀ।
ਤੇਰੀ ਗੱਲ ਤਾਂ ਤੇਰੀ ਠੀਕ ਆ, ਉਹ ਟੀਟਣੇ ਜਾਂ ਤੇਰੀ ਮਾਂ, ਤੂੰ ਤਾਂ ਗੱਲ ਐ ਆ ਵੀ ਮੈਂ ਕਿਤੇ ਸੁਣਿਆ ਤਾਂ ਹੈ ਨਹੀਂ ਵੀ ਫੀਮ ਭੁੱਕੀ ਨਾਲ ਕੋਈ ਮਰਿਆ ਹੈ। ਪਰ ਆਹ ਟੀਕੇ ਟੱਲੇ ਜੇ ਲਾ ਕੇ ਤਾਂ ਕਈ ਮਰ ਮੁਰ ਗਏ, ਇਹ ਤਾਂ ਤੇਰੀ ਗੱਲ ਹੈ ਯਾਰ।
ਜੀ, ਇਹਨਾਂ ਨਾਲ ਤਾਂ ਮਰਦੇ ਨੇ ਸਾਰੇ ਜੀ।
ਪੜ੍ਹਦਾ ਲੱਗਦਾ ਤੂੰ ਇਹ?
ਹਾਂ ਜੀ, ਮੈਂ ਪੜ੍ਹਦਾ ਜੀ।
ਲੈ ਕੂਲਿਪ ਖਾਣੀ ਆ, ਖਾ ਲਾ।
ਨਾ ਨਾ ਜੀ, ਇਹਨਾਂ ਨਾਲ ਤਾਂ ਜਾੜਾਂ ਦੇ ਕੈਂਸਰ ਹੁੰਦੇ ਨੇ ਜੀ।
ਇਹਦੇ ਨਾਲ?
ਹੋਰ ਜੀ, ਫਿਰ ਉਹ ਮੂੰਹ 'ਚ ਪਾਈਪ ਜੀ ਪਾਈ ਰੱਖਦੇ ਨੇਗੇ, ਰੋਟੀ ਪਾਣੀ ਵੀ ਨਹੀਂ ਖਾਧਾ ਜਾਂਦਾ ਜੀ।
ਜਰਦਾ ਬੀੜੀ ਖਾਣ ਨਾਲ ਮੂੰਹ ਦਾ ਕੈਂਸਰ ਹੋ ਜਾਂਦਾ ਹੈ?
ਹੋਰ ਜੀ, ਫਿਰ ਤਾਂ ਮੂੰਹ 'ਚ ਪਾਈਪ ਜੀ ਪਾਈ ਰੱਖਦੇ ਨੇ, ਫਿਰ ਰੋਟੀ ਪਾਣੀ ਵੀ ਨਹੀਂ।
ਮੇਰੇ ਤਾਂ ਨਹੀਂ ਕਿਤੇ ਹੋ ਗਿਆ?
ਉਹ ਤੁਸੀਂ ਵੀ ਸਿੱਟ ਦਿਓ ਜੀ ਇਹਨੂੰ, ਗੰਦਾ ਨਸ਼ਾ ਤਾਂ ਜੀ।
ਭੈਣ ਚਦਾਵੇ ਉਹ, ਫਿਰ ਮੈਂ ਤਾਂ ਆਪ ਨਹੀਂ ਅੱਜ ਤੋਂ ਬਾਅਦ ਚਲਾਉਂਦਾ ਇਹ। ਟੀਟਣੇ ਚ ਹੈਗੀ ਤਾਂ ਗੱਲ ਚ ਦਮ ਸੀ ਉਹਦੀ ਚ, ਨਿੱਕਾ ਜਿਹਾ ਪੜ੍ਹਾਈ ਯਾਰ ਕਰਦੀ ਆ ਕੰਮ, ਪੜ੍ਹੇ ਲਿਖੇ ਨੂੰ ਨੌਲੇਜ ਆ ਜਾਂਦੀ ਆ। ਨਿੱਕਾ ਜਿਹਾ ਜਵਾਕ ਤੀ, ਮੈਨੂੰ ਹੀ ਪੜ੍ਹਨਾ ਸਿਖਾ ਗਿਆ। ਗੱਲ ਤਾਂ ਸਿਆਣੀ ਐ ਵੀ ਫੀਮ ਭੁੱਕੀ ਖਾ ਕੇ ਤਾਂ ਅੱਜ ਤੱਕ ਕੋਈ ਦੇਖਿਆ ਨਹੀਂ ਮਰਦਾ। ਆ ਟੀਕੇ ਟੂਕੇ ਜੇ ਲਾ ਕੇ, ਚਿੱਟਾ ਚੁੱਟਾ ਜਿਹਾ ਪੀ ਕੇ ਤਾਂ ਕਈ ਮਰ ਮੁਰ ਗਏ ਬਹੁਤ। ਗੱਲ ਤਾਂ ਉਹਦੀ ਸਿਆਣੀ ਐ ਖੈਰ, ਹਨਾ। ਹਲਾ ਇਹ ਯਾਰ ਇੰਨੇ ਇੰਨੇ ਕੁ ਜਵਾਕਾਂ ਨੂੰ ਅਕਲ ਆਈ ਪਈ ਐ ਯਾਰ, ਇਹ ਸਰਕਾਰਾਂ ਨੂੰ ਕਦੋਂ ਅਕਲ ਆਊ ਯਾਰ? ਪਤਾ ਨਹੀਂ ਤਾਂ ਜਾਣ ਬੁੱਝ ਕੇ ਨਹੀਂ ਉਹ ਇਹ ਚੀਜ਼ਾਂ 'ਚ ਗੌਰ ਕਰਦੀਆਂ। ਭਾਨੇ ਸਿੱਧੂ ਵਰਗੇ ਨੇ ਹਨਾ, ਜਾਂ ਮੰਨ ਲਓ ਵੀ ਮਾਨਸਾ ਵਾਲਾ ਸੀ ਝੋਟਾ, ਉਹਨਾਂ ਨੇ ਬਥੇਰੀ ਵਾਹ ਤਾ ਲਾਈ ਐ, ਪਰ ਉਹਨਾਂ ਦੀਆਂ ਕਾਹਨੂੰ ਸਰਕਾਰਾਂ ਸੁਣਦੀਆਂ ਨੇ? ਚੰਗੀ ਗੱਲ ਸੀ ਯਾਰ, ਜੇ ਕਿਤੇ ਇਹੋ ਜਿਹੇ ਨਸ਼ੇ ਬੰਦ ਹੋ ਜਾਣ, ਫੀਮ ਭੁੱਕੀ ਦਾ ਕੰਮ ਚੱਲ ਪਏ, ਥੋੜ੍ਹੀ ਥੋੜ੍ਹੀ ਦੇ ਦੇਣਾ ਬੀਜਣ ਵਾਸਤੇ ਥੋੜ੍ਹੀ ਥੋੜ੍ਹੀ, ਤਾਂ ਚੰਗੀ ਗੱਲ ਹੈ। ਨਿੱਕਾ ਜਿਹਾ ਜਵਾਕ ਸੀ ਉਹ, ਦੇਖ ਇੰਨੀਆਂ ਸਿਆਣੀਆਂ ਗੱਲਾਂ ਕਰ ਗਿਆ, ਕਹਿੰਦਾ ਫੀਮ ਭੁੱਕੀ ਚੰਗੀ ਆ ਹਲੇ ਚਿੱਟੇ ਨਾਲੋਂ, ਕੈਪਸੂਲਾਂ ਨਾਲੋਂ, ਟੀਕਿਆਂ ਟੱਲੇ ਨਾਲੋਂ। ਗੱਲ ਤਾਂ ਹੈ ਵੀ ਪੜ੍ਹਾਈ 'ਚ ਦਮ ਤਾਂ ਹੈ। ਚੱਲ ਆਪਾਂ ਤਾਂ ਸਿੱਟਤੀ ਕੂਲਿਪ ਜੀ, ਆਪਾਂ ਤਾਂ ਨਹੀਂ ਏਦੂੰ ਮੁੜ ਕੇ ਕੋਈ ਨਸ਼ਾ ਹੋਰ ਕਰਦੇ। ਚੱਲੀਏ। ਚੰਗਾ ਵੀ ਦਰਖਤਾ, ਤੇਰੇ ਥੱਲੇ ਖੜ੍ਹ ਕੇ ਅੱਜ ਚਾਰ ਗੱਲਾਂ ਮਾਰ ਲਈਆਂ। ਵਧੀਆ।